ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਟਾਈਮ ਹੋ ਗਿਆ 11:30 ਦਾ ਟਾਈਮ ਹੋ ਗਿਆ। ਆਪਾਂ ਕੰਮ ਧੰਦਾ ਕਰਕੇ ਨਹਾ ਨੂੰ ਕੇ ਅੱਜ ਫੇਰ ਚੱਲੇ ਆ, ਥੋੜ੍ਹੀ ਜਿਹੀ ਕਰਨ ਚੱਲੇ ਆ ਸ਼ਾਪਿੰਗ। ਤੇ ਕਿਉਂਕਿ ਜੀ ਆਪਣੀ ਪੇਮੈਂਟ ਆਈ ਆ, ਸਾਰਿਆਂ ਨੂੰ ਮੈਂ ਕੁਛ ਨਾ ਕੁਛ ਉਹ ਕਰਤਾ ਸੀ ਹਨਾ, ਲਿਆਤਾ ਸੀ। ਤੇ ਮੈਂ ਸੋਚਿਆ ਅੱਜ ਮੈਂ ਕਿਹਾ ਮੰਮੀ ਦੇ ਕੱਪੜੇ ਲਿਆਗੇ, ਡੈਡੀ ਦੇ ਲਿਆਗੇ, ਤੇ ਹੋਰ ਨਿੱਕੇ ਮੋਟਾ ਕੁਛ ਆਪਦਾ ਮਾੜਾ ਮੋਟਾ ਲਿਆਗੇ ਹਨਾ। ਤੇ ਵੀ ਜਿਹੜੇ ਚੀਜ਼ ਬਿਨਾਂ ਨਹੀਂ ਸਰਦਾ ਉਹ ਲਿਆ, ਕਿਉਂਕਿ ਐਂ ਹੋ ਜਾਂਦਾ ਹਨਾ ਜੀ ਵੀ ਫਿਰ ਵੀ ਮਨ 'ਚ ਐਂ ਜਾਂਦਾ ਮੰਮੀ ਦੇ ਵੀ ਹਨਾ ਵੀ ਸਾਰਿਆਂ ਵਾਸਤੇ ਉਹ ਲਿਆਤਾ ਵੀ ਸਾਨੂੰ ਛੱਡਤਾ, ਫਿਰ ਵੀ ਮਨ ਨੂੰ ਐਂ ਜੇ ਲੱਗਦਾ। ਤੇ ਮੈਂ ਕਿਹਾ ਚਲੋ ਅੱਜ ਆਪਾਂ ਜਾਂਦੇ ਹਾਂ ਤੇ ਸ਼ਾਪਿੰਗ ਕਰਕੇ ਆਉਣਾ ਮਾੜੀ ਮੋਟੀ ਹਨਾ। ਤੇ ਜਿੰਨੇ ਬਾਕੀ ਜਿਹੜੀ ਚੀਜ਼ ਬਿਨਾਂ ਲੱਗਦਾ ਵੀ ਨਹੀਂ ਸਰਦਾ ਮੈਨੂੰ, ਮੈਂ ਚੱਪਲਾਂ ਲੈ ਕੇ ਆਉਣੀਆਂ, ਇੱਕ ਮੇਰੇ ਕੋਲ ਚੱਪਲਾਂ ਹੈ ਨਹੀਂ ਆ। ਤੇ ਬਸ ਹੋਰ ਤਾਂ ਕੁਛ ਨਹੀਂ, ਜਾਂ ਆਪਣੀ ਨਿੱਕੀ ਦਾ ਗਿਫਟ ਲੈ ਕੇ ਆਉਣਾ ਅੱਜ। ਉਹ ਦੇ ਮੈਨੂੰ ਗਿਫਟ ਦੇਣ ਆਈ ਜਿੱਦੇ ਗਿਫਟ ਲੈ ਕੇ ਆਈਆਂ ਮੇਰੇ ਵਾਸਤੇ, ਮਾਸੀ 150 ਦਾ ਗਿਫਟ ਆਇਆ, 150 ਰੁਪਈਆ ਦੇ ਦੇ। ਮੈਂ ਕਿਹਾ ਕਿਉਂ, ਫੇਰ ਕੀ ਫਾਇਦਾ ਹੋਇਆ? ਨਹੀਂ ਆਦੀ ਮੈਨੂੰ 150 ਦਾ ਮੈਨੂੰ ਮੇਰੇ ਜਨਮ ਦਿਨ ਦਾ ਗਿਫਟ ਲਿਆ ਦੀ, ਆਦੀ ਤੂੰ ਮੇਰੇ ਜਨਮ ਦਿਨ 'ਤੇ ਗਿਫਟ ਨਹੀਂ ਦਿੱਤਾ ਸੀ। ਬਾਹਲੀ ਮਾੜੀ ਆ, ਕਹਿੰਦੀ ਮਗਰ ਮਗਰ ਮੇਰੇ ਕਿੱਦੇ ਦੇਂਗੀ, ਪੈਸੇ ਦੇ ਦੇ ਚੰਗਾ। ਮੈਂ ਕਿਹਾ ਪੈਸੇ ਤੂੰ ਕੀ ਕਰਨੇ, ਖਰਾਬ ਕਰ ਦੇਂਗੀ, ਦੁਕਾਨ 'ਤੇ ਲਾ ਦੇਣੇ। ਮੈਂ ਕਿਹਾ ਚੀਜ਼ ਲਿਆ ਕੇ ਦਊਂ, ਕਹਿੰਦੀ ਠੀਕ ਆ। ਤੇ ਕਿੱਦਾਂ ਦੀ ਮਗਰ ਪੈ ਰਹੀ ਆ। ਮੈਂ ਕਿਹਾ ਚੱਲ ਉਹਨੂੰ ਅੱਜ ਕੋਈ ਲਿਆ ਕੇ ਦੇਊਂਗੀ ਕੁਛ, ਤੇ ਫਿਰ ਆਪਾਂ ਉਹਨੂੰ ਇੱਥੇ ਸੱਦ ਲਾਂਗੇ, ਇੱਥੋਂ ਆ ਕੇ ਲੈ ਜੂਗੀ, ਜਸ਼ਨੇ ਕੋਲੇ ਆ ਜਾਣੀਆਂ। ਤੇ ਮੈਂ ਤੇ ਮੰਮੀ ਚੱਲੇ ਆ ਜੀ, ਤੇ ਅੱਜ ਅਸੀਂ ਸੱਸ ਨੂੰਹਾਂ ਸ਼ਾਪਿੰਗ ਕਰਕੇ ਆਵਾਂਗੇ। ਤੇ ਕਿਹੜਾ ਆਪਾਂ ਜਾਵਾਂਗੇ ਬੈਂਕ 'ਚ, ਬੈਂਕ ਤੋਂ ਬਾਅਦ ਫਿਰ ਆਪਾਂ ਚੱਲਾਂਗੇ।
ਪੈਪ ਜੀ ਟਪਾ ਲਾ।
ਐਂ ਕਿਵੇਂ ਸਿੱਟੀ ਇੱਧਰ ਕਿ ਡੈਡੀ ਨੇ ਸਿੱਟੀ ਹੈ? ਚਲੋ ਜੀ ਚੱਲਦੇ ਹਾਂ ਆਪਾਂ ਕਿਹਨਾਂ ਸਕੂਟਰੀ ਤੇ ਲਾਏ ਹੋਣਗੇ ਆਪਾਂ ਨੂੰ। ਮੁੜ ਕੇ ਆਪਾਂ ਖਰੀਦ ਆਹ ਬਾਟ ਗਈ ਇੱਥੋਂ ਖਰੀਦ ਕੇ ਕੱਪੜੇ ਕੁੱਪੜੇ, ਫੇਰ ਫੋਨ ਕਰ ਦਾਂਗੇ, ਫੇਰ ਲੈ ਆਉਣਗੇ ਆਪਾਂ ਨੂੰ। ਬਸ ਆਪਣੇ ਹੈ ਤਾਂ ਘੰਟੇ ਕੁ ਦਾ ਕੰਮ ਹੀ, ਬਸ ਬੈਂਕ 'ਚ ਨਾ ਟਾਈਮ ਲੱਗੇ। ਚਲੋ ਜੀ ਚੱਲਦੇ ਹਾਂ ਕਿਰਾ, ਤੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਸ਼ਾਮ ਦੇ ਕੰਮਾਂ ਕਾਰਾਂ ਦਾ ਟਾਈਮ ਹੋ ਗਿਆ, ਤੇ ਆਪਾਂ ਜਿਹੜੀ ਸ਼ਾਪਿੰਗ ਕਰਕੇ ਆਏ ਆ, ਕੀ ਕੀ ਸ਼ਾਪਿੰਗ ਕਰਕੇ ਆਏ ਆ, ਉਹ ਤੁਹਾਨੂੰ ਆਪਾਂ ਵੀਡੀਓ 'ਚ ਅੱਗੇ ਦਿਖਾਵਾਂਗੇ। ਤੇ ਮੈਂ ਕਿਹਾ ਪਹਿਲਾਂ ਦਾਲ ਸਬਜ਼ੀ ਚੀਰਨਾ, ਭਾਂਡੇ ਚੱਕਦਾ, ਤੇ ਇੰਨੇ ਮੰਮੀ ਹੋਰੇ ਨੀਰਾ ਪਾ ਕੇ ਮੰਮੀ ਆ ਜੂਗੀ, ਫੇਰ ਤੁਹਾਨੂੰ ਆਰਾਮ ਨਾਲ ਬਹਿ ਕੇ ਰਿਲੈਕਸ ਹੋ ਕੇ ਸਮਾਰ ਕੇ ਦਿਖਾਵਾਂਗੇ।
ਨਾਲੇ ਜੱਸੂ ਆ ਜੀ।
ਤੇ ਨਾਲੇ ਆ ਜੂਗੀ ਆਪਣੀ ਜੱਸੂ ਨਿੱਕੀ, ਕਿ ਉਹਦੇ ਵਾਸਤੇ ਕੀ ਲਿਆਂਦਾ ਪਤਾ ਨਹੀਂ, ਉਹਨੂੰ ਕਿਵੇਂ ਦਾ ਲੱਗੂਗਾ ਕਿਵੇਂ ਦਾ ਨਹੀਂ, ਮੈਂ ਹਜੇ ਦਿਖਾਉਂਦੀ ਨਹੀਂ, ਪਰ ਉਹਨੂੰ ਮੈਨੂੰ ਪਤਾ ਹੈ। ਜੇ ਮੈਂ ਰਮਣੇ ਨੂੰ ਆਖਿਆ ਸੀ ਉਹ ਤਾਂ ਦੱਸੀ ਨਾ, ਮੈਂ ਕਿਹਾ ਉਹਨੂੰ, ਤੇ ਜੇ ਰਮਣੇ ਨੇ ਦੱਸਤਾ ਹੋਇਆ ਫਿਰ ਤਾਂ ਉਹਨੂੰ ਸਾਰ ਪੇਟੀ ਨੂੰ ਚੁੰਬੜੂ, ਕਿਉਂਕਿ ਸਾਰਾ ਸਮਾਨ ਪੇਟੀ ਤੇ ਪਿਆ।
ਮੈਂ ਲੁਕੋ ਕੇ ਲੁਕਾਉਣਾ ਵੀ।
ਤੇ ਤੂੰ ਲੁਕੋ ਦੇ, ਤੇ ਫਿਰ ਆਪਾਂ ਉਹਨੂੰ ਚਾਣ ਚੱਕ ਜੇ ਸਰਪ੍ਰਾਈਜ਼ ਦੇਵਾਂਗੇ, ਦੇਖਦੇ ਹਾਂ ਕਿਵੇਂ।
ਬੈਠ ਕੇ ਚ ਧਰ ਕੇ ਆਵਾਂਗੇ ਉਹ ਆਪਣੇ ਪੇਟੀਆਂ ਵਾਲੇ ਚ।
ਨਹੀਂ, ਉਹ ਕੱਲਾ ਉਹਦੇ ਵਾਲਾ ਡੱਬਾ ਪਰੇ ਧਰਿਆ, ਟਰੰਕ ਖੋਲੇ ਧਰਿਆ, ਫਿਰ ਉਹਨੂੰ ਬਾਅਦ ਚ ਸਰਪ੍ਰਾਈਜ਼ ਦੇਵਾਂਗੇ।
ਠੀਕ ਹੈ।
ਦੇਖਦੇ ਹਾਂ।
ਨਹੀਂ ਨਹੀਂ ਨਹੀਂ, ਆਹ ਪੇਟੀਆਂ ਵਾਲੇ ਚ ਰੱਖ ਕੇ ਆਉਣਾ ਦਰਾ ਉਹਦੇ ਚ, ਕੱਪੜਿਆਂ ਵਾਲੇ ਚ।
ਇੰਨਾ ਤਾਂ ਉਹ ਪਾਣੀ ਨਹੀਂ ਭਾਲਦੀ, ਜੇ ਤਾਂ ਮਾਸੀ ਨੇ, ਜੇ ਮਾਸੀ ਨੇ ਨਾ ਦੱਸਿਆ ਹੋਇਆ ਫਿਰ ਤਾਂ ਨਹੀਂ, ਜੇ ਦੱਸਤਾ ਹੋਇਆ ਫਿਰ ਤਾਂ ਭਾਲੂਗੀ।
ਉਹਦਾ ਪਤਾ ਨਹੀਂ ਤੈਨੂੰ।
ਫਿਰ ਤਾਂ ਬਈ ਲਊਗੀ ਤਲਾਸੀ ਕਮਰਿਆਂ ਦੀ।
ਤੇ ਮੈਂ ਲੁਕੋ ਕੇ ਆਉਣਾ।
ਤੇ ਆਪਾਂ ਕੀ ਲਿਆਂਦਾ ਜੀ ਉਹਦੇ ਵਾਸਤੇ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਕੀ ਆਪਾਂ ਜੱਸੂ ਨੂੰ ਪੁੱਛਾਂਗੇ ਵੀ ਉਹਨੂੰ ਪਸੰਦ ਆਏ ਕਿ ਨਹੀਂ। ਤੇ ਪ੍ਰੀਤ ਨੂੰ ਆਪਾਂ ਜਦੋਂ ਪ੍ਰੀਤ ਦਾ ਬਰਥਡੇ ਹੋਇਆ ਉਦੋਂ ਦੇਵਾਂਗੇ ਕੋਈ ਗਿਫਟ। ਬਾਹਲੀ ਭਾਈ ਮਾੜੀ ਹੈ, ਮੈਨੂੰ ਨਾ ਗਿਫਟ ਮੈਨੂੰ ਦੇ ਕੇ ਨਾ ਗਿਫਟ ਉਹਦੇ, ਮਾਸੀ ਤੇਰਾ ਗਿਫਟ 150 ਦਾ ਆਇਆ ਤੇ ਹੁਣ ਤੂੰ ਮੈਨੂੰ 150 ਦਾ ਗਿਫਟ ਦੇ, ਤੇ ਜੇ 150 ਦਾ ਗਿਫਟ ਮੈਨੂੰ ਨਹੀਂ ਦੇਣਾ ਤਾਂ ਫਿਰ ਮੈਨੂੰ 150 ਰੁਪਈਆ ਦੇ ਦੇ ਤੇ ਮੈਂ ਕੁਝ ਖਾ ਲੂੰਗੀ 150 ਰੁਪਈਏ ਦਾ। ਬਾਹਲੀ ਖਰਾਬ ਹੈ। ਕਿਤੇ ਮੈਂ ਕਿਤੇ ਨਹੀਂ ਲੱਗੀ ਪਈ ਸੀ, ਮਾਸੀ ਤੂੰ ਮੇਰੇ ਜਾਣ ਤੇ ਮੈਨੂੰ ਕੁਝ ਨਹੀਂ ਦਿੱਤਾ, ਕੁਝ ਨਹੀਂ ਦਿੱਤਾ। ਤੇ ਮੈਂ ਕਿਹਾ ਜਦ ਮੈਨੂੰ ਥੋੜਾ ਜਿਹਾ ਆਪਣੀ ਪੇਮੈਂਟ ਦੀ ਉਡੀਕ ਸੀ, ਮੈਂ ਕਿਹਾ ਚੱਲ ਆ ਜਾਂਦੇ, ਮੈਂ ਕਿਹਾ ਚੱਲ ਫਿਰ ਇਹਨੂੰ ਲਿਆ ਕੇ ਦਊਂਗੀ। ਤੇ ਅੱਜ ਇਹਨੂੰ ਫਿਰ ਇਹਦਾ ਦੇਖੋ ਹੁਣ ਪਸੰਦ ਆਊ ਕਿ ਨਾ, ਇਹ ਨਹੀਂ ਪਤਾ, ਪਰ ਮੈਨੂੰ ਲੱਗਦਾ ਮੈਂ ਲਿਆਂਦਾ ਬਹੁਤ ਵਧੀਆ ਚੀਜ਼ ਲਿਆਂਦੀ ਹੈ ਵੀ ਮੈਨੂੰ ਲੱਗਦਾ ਪਸੰਦ ਆਉਣੀ ਚਾਹੀਦੀ ਹੈ। ਤੇ ਚਲੋ ਜੀ ਆਪਾਂ ਕਿਹੜਾ ਦਾਲ ਸਬਜ਼ੀ ਚੀਰ
ਉਹ ਪਹਿਲਾਂ ਵੀ ਜੱਸੂ ਕੋਲੇ ਸੀਗੀ,
ਹੈਗੀ ਤਾਂ ਹੈ ਜੱਸੂ ਕੋਲ।
ਪਰ ਉਹ ਘੱਟ ਉਹ ਕਰਦੀ ਹੈ ਯੂਜ਼।
ਹਾਂ, ਦੇਖਦੇ ਹਾਂ ਹੁਣ ਇਹਨੂੰ ਪਸੰਦ ਆਊ ਕਿ ਨਹੀਂ। ਤੇ ਨਾਲੇ ਆਪਾਂ ਤੁਹਾਨੂੰ ਆਪਣੀ ਸਾਰੀ ਸ਼ਾਪਿੰਗ ਹੈ ਜਿਹੜੀ ਲਿਆਂਦੀ ਆ ਕਰੀ ਆ ਉਹ ਦਿਖਾਵਾਂਗੇ। ਤੇ ਆਪਣਾ ਜਸ਼ਨ
ਇਹ ਤੋਂ ਪਹਿਲਾਂ ਜੱਸੂ ਆਇਆ, ਮੈਂ ਲੁਕੋ ਕੇ ਆਉਣਾ।
ਚੱਲ ਕੋਈ ਨਾ ਕੋਈ। ਲਓ ਜੀ ਆਪਾਂ ਆਪਦਾ ਸਾਰਾ ਪਟਾਰਾ ਸ਼ਾਪਿੰਗ ਦਾ ਲੈ ਕੇ ਬਹਿ ਗਏ ਮੰਜੇ ਤੇ। ਤੇ ਤੁਹਾਨੂੰ ਆਪਾਂ
ਜੱਸੂ ਵਾਸਤੇ ਕੁਛ ਨਹੀਂ ਲਿਆਂਦਾ ਆਪਾਂ।
ਹਾਂ ਇਹਦੇ ਵਾਸਤੇ ਲਿਆਂਦਾ ਨੀ, ਭੁੱਲ ਗਏ ਫਿਰ ਕੋਈ ਪੈਸੇ ਦੇ ਦਾਂ। ਤੇ ਠੀਕ ਹੈ, ਤੇ ਚਲੋ ਜੀ ਤੁਹਾਨੂੰ ਦਿਖਾਉਣੇ ਆਪਣੇ ਕੱਪੜੇ।
ਪੈਸੇ ਲੈ ਲੈਣੇ? ਪੈਸੇ ਲੈ ਲੈਣੇ? ਨਹੀਂ ਲੈਣੇ?
ਲਓ ਭਾਈ,
ਚੱਲ ਟਾਲ ਕਰ।
ਲਊਂਗੀ।
ਨਹੀਂ ਆਇਆ ਪਤਾ ਵੀਰ ਕੁਝ ਤਾਂ ਕਹੇ ਨਹੀਂ ਲੈਂਦੀ।
ਲਓ ਜੀ ਇਹ ਹੈਗਾ ਜੀ ਮੰਮੀ ਦਾ ਸੂਟ ਤੇ ਆ ਦੇਖੋ, ਤੇ ਇਹਦੇ ਨਾਲ ਮੰਮੀ ਨੇ ਲਵਾਈ ਹੈ ਸੂਤੀ ਚੁੰਨੀ, ਕਿਉਂਕਿ ਪਿਓਰ ਦੀਆਂ ਚੁੰਨੀਆਂ ਬਹੁਤ ਪਈਆਂ ਤੇ ਮੰਮੀ ਕੋਲ ਸੂਤੀ ਚੁੰਨੀ ਹੈ ਨਹੀਂ ਸੀਗੀ ਕੋਈ, ਤੇ ਇਹ 100 ਦੀ ਚੁੰਨੀ ਹੈ ਤੇ 500 ਦਾ ਸੂਟ ਲਾਇਆ। ਤੇ ਇਹ ਹੈ ਮੰਮੀ ਦਾ ਸੂਟ। ਲਓ ਮੰਮੀ, ਤੇ ਸੋਹਣਾ ਹੈ।
ਦੇਖ ਲੈ ਕੁੜੇ, ਸੋਹਣਾ
ਤੇ ਆ ਹੈਗਾ ਜੀ ਮੇਰਾ, ਮੈਂ ਲਿਆਈ ਆ ਇਹ ਆਪਾਂ ਲੈ ਕੇ ਆਏ ਆ ਨੀਡਲ ਵਰਕ ਕਰਨ ਵਾਸਤੇ, ਫਲਾਵਰ
ਸੋਹਣਾ ਹੈ ਹੀ ਨਹੀਂ, ਸੋਹਣਾ ਹੈ।
ਬਣਾਵਾਂਗੇ ਆਪਾਂ। ਸਾਰਾ ਸਮਾਨ ਲੈ ਕੇ ਆਂਦਾ ਆਪਾਂ, ਤੇ ਮੈਂ ਤੁਹਾਨੂੰ ਦਿਖਾਉਣੀ ਆ ਸਮਾਨ ਵੀ। ਆ ਦੇਖੋ ਫਰੇਮ, ਇਹ ਮੈਂ ਸੂਟ ਤਿਆਰ ਕਰਨਾ ਆਪਦਾ। ਤੇ ਬਾਕੀ ਆਹ ਰੰਗੋਲੀ ਦੀਆਂ ਇਹ ਕੀ ਗੁੱਟੀਆਂ, ਤੇ ਇਹ 'ਚ ਤਿੰਨ ਕਲਰ ਲੈ ਕੇ ਆਈ ਆ ਮੈਂ, ਗ੍ਰੀਨ, ਰੈੱਡ ਤੇ ਆਹ ਥੋੜਾ ਜਿਹਾ ਇਹ ਕਿਹੜਾ ਕਿਹੜਾ ਨਹੀਂ, ਯੈਲੋ ਨਹੀਂ,
ਯੈਲੋ। ਇਹ ਪੀਚ Peach.
Skin colour.
Skin colour, ਹਾਂ ਸਕਿਨ ਕਲਰ ਜਿਹਾ।
ਕਿੰਨਾ ਗੱਲ ਹੈ।
ਤੇ ਬਸ ਦੋ ਲਿਆਈਆਂ ਸੂਈਆਂ, ਤੇ ਹੁਣ ਆਪਾਂ ਆਪਦਾ ਹੌਲੀ ਹੌਲੀ ਕਰਕੇ ਸੂਟ ਕਰ ਲਾਂਗੇ ਰੈਡੀ। ਕਲਰ ਇਹ ਸੂਟ ਦਾ ਹੈਗਾ ਆਹ, ਇਹਦੇ ਵਿੱਚ ਨਾ ਥੋੜਾ ਜਿਹਾ ਵੀ ਡੱਬੀਆਂ ਨਹੀਂ ਵਾਲਾ ਕੱਪੜਾ ਹੈਗਾ ਇਹ, ਤੇ ਆਪਾਂ ਇਹ ਲੈ ਕੇ ਆਏ ਆ। ਲਓ ਜੀ ਇਹ ਤਾਂ ਹੋ ਗਏ ਸਾਡੇ ਨੂੰਹ ਸੱਸ ਦੇ। ਤੇ ਹੁਣ ਆ ਜਾਓ ਡੈਡੀ ਦੇ ਕੱਪੜਿਆਂ ਤੇ। ਇਹ ਹੈਗੇ ਜੀ ਦੋਨੇ ਸੂਟ ਡੈਡੀ ਦੇ।
ਇਹ ਥੋੜਾ ਜਿਹਾ ਸਕਿਨ ਕਲਰ ਦੇ ਚ ਆ ਗਿਆ, ਵੀ ਹੋਰ ਹੀ ਰੰਗ ਹੈ, ਡੈਡੀ ਕੋਲ ਹੈ ਨਹੀਂ ਸੀਗਾ। ਇਹ ਲਿਆਂਦਾ ਆਪਾਂ ਚਿੱਟਾ, ਇਹ ਬਾਹਰ ਅੰਦਰ ਵਾਸਤੇ। ਤੇ ਇਹ ਡੈਡੀ ਸਾਡੇ ਥੋੜਾ ਜਿਹਾ ਚਿੱਟਾ ਜਦੋਂ ਪਾਉਂਦੇ ਜ਼ਿਆਦਾ ਕਿਤੇ ਜਾਂਦੇ ਆ, ਗੁਰਦੁਆਰੇ ਦਾ ਕੰਮ ਹੋ ਗਿਆ ਜਾਂ ਕੋਈ ਊਂ ਹਨਾ, ਉਹ ਚਿੱਟੇ ਕੱਪੜੇ ਪਾ ਕੇ ਜਾਂਦੇ ਆ। ਤੇ ਇਹ ਦੋਨੇ ਸੂਟ ਆ ਡੈਡੀ ਦੇ। ਜਸ਼ਨ ਦੇ ਡੈਡੀ ਨੂੰ ਤੇ ਜਸ਼ਨੇ ਨੂੰ ਆਪਾਂ ਬਣਾ ਤੇ ਸੀ ਜੀ ਇਹਨਾਂ ਨੂੰ ਆਪਾਂ ਹੁਣੀ ਬਣਾ ਕੇ ਹਟੇ, ਕਿੰਨਾ ਕੁ ਟਾਈਮ ਹੋਇਆ ਹਜੇ।
ਲਿਆ ਕੇ ਨਹੀਂ ਦਿੱਤੇ।
ਕੁੜਤਾ ਪਜਾਮਾ ਇਹਨੇ ਇੱਕ ਵਾਰੀ ਪਾਇਆ, 800 ਰੁਪਿਆ ਦਾ ਕੁੜਤੇ ਦੇ ਕੱਪੜਿਆਂ ਦੇ ਲੱਗਿਆ ਸੀ, ਕੱਪੜੇ ਕੱਪੜੇ ਤੇ ਬਾਕੀ ਸਮਾਈ ਹੋ ਗਈ 500 ਰੁਪਿਆ। ਤੇ ਚਲੋ ਕੋਈ ਨਹੀਂ, ਆਪਾਂ ਦੀਵਾਲੀ ਵੇਲੇ ਇਹਨੂੰ ਹੋਰ ਲਿਆ ਦਾਂਗੇ।
ਖੁੱਲ ਗਿਆ
ਤੇ ਆਹ ਹੋ ਗਏ ਡੈਡੀ ਦੇ, ਤੇ
ਮਾਸੀ, ਖੁੱਲ ਗਿਆ।
ਕੋਈ ਨਹੀਂ ਪੁੱਤ। ਤੇ ਆਹ ਹੋ ਗਏ ਡੈਡੀ ਦੇ ਦੋ ਮੁੱਕੇ ਜੀ। ਇੱਕ ਕਲਰ ਆ ਇਹ ਵਾਲਾ, ਮੈਂ ਫੋਟੋਆਂ ਭੇਜਤੀਆਂ ਸੀ, ਡੈਡੀ ਨੇ ਆਪ ਦੀ ਆਪ ਪਸੰਦ ਕਰਿਆ। ਇੱਕ ਕਲਰ ਆ ਇਹ ਵਾਲਾ, ਇਹ ਨਵਾਂ ਜਿਹਾ ਕਲਰ ਆ। ਆਹ ਦੋਨੇ ਨਵੇਂ ਕਲਰ ਆ, ਸਾਡੇ ਡੈਡੀ ਕੋਲੇ ਦੋਨੇ ਕਲਰ ਹੈ ਨਹੀਂ ਸੀ। ਤੇ ਹੁਣ ਆ ਜਾਓ ਜੀ ਤੁਸੀਂ।
ਮੇਰੇ ਸੂਟ ਨਾਲ ਦਾ ਮੁੱਕਾ
ਕਿਹੜੇ ਨਾਲ?
ਹੈਗਾ ਨਾ ਉਹ?
ਕੋਕਾ ਕੋਲਾ ਆ।
ਹਾਂ ਹਾਂ।
ਹਾਂ, ਉਹਦੇ ਨਾਲ।
ਤੇ ਲਓ ਜੀ, ਆ ਜਾਓ ਆਪਣੇ ਬੂਟਾਂ ਤੇ।
ਹੈ ਨਹੀਂ ਤੇਰੇ।
ਇਹ ਹੈਗੇ ਜੀ ਬੂਟ ਜਸ਼ਨ ਦੇ ਡੈਡੀ ਦੇ, ਤੇ ਬਹੁਤ ਹੀ ਹਲਕੇ, ਬਹੁਤ ਹੀ ਹੋ ਗਿਆ।
ਹੂੰ।
ਤੇ ਜਸ਼ਨਾ ਰਹਿ ਗਿਆ ਆਪਣਾ ਕੱਲਾ ਹੈ ਤਾਂ ਜਸ਼ਨ ਤਾਂ ਹੋ ਗਿਆ, ਧੋਖਾ ਹੀ ਹੋ ਗਿਆ ਤੇਰੇ ਨਾਲ। ਇਹ ਚੱਪਲਾਂ ਵਾਲੀ
ਹੈਂ?
ਤੂੰ, ਚੱਪਲਾਂ ਵਾਲੀ।
ਚੱਪਲਾਂ ਇੰਨੀਆਂ ਤਾਂ ਹੈਗੀਆਂ।
ਆਹ ਵਾਲੀ ਚੱਪਲਾਂ, ਇਹ ਵੀ ਚੱਪਲਾਂ ਲਿਆਂਦੀਆਂ ਜੀ, ਕੋਈ ਪਾ ਲਏ। ਜਸ਼ਨ ਦੇ ਡੈਡੀ ਦੀਆਂ ਟੁੱਟੀਆਂ ਪਈਆਂ ਸੀਗੀਆਂ। ਤੇ ਆ ਜਾਣਗੀਆਂ ਜਸ਼ਨ ਤੇਰੇ ਵੀ।
ਨਹੀਂ।
ਨਹੀਂ ਹੁਣ ਕੋਈ ਨਹੀਂ, ਫੇਰ ਪਾਵਾਂਗੇ, ਹੁਣ ਨਹੀਂ ਯਾਰ, ਹੁਣ ਆਪਾਂ
9 ਨੰਬਰ ਆ।
ਕਿੰਨਾ?
ਵੀਡੀਓ ਬਣਾ। 9 ਆ, ਹਾਂ ਕਿੰਨੇ? 9 ਤਾਂ ਆਉਂਦੀ ਹੈ ਤੇਰੇ।
8 ਹੁੰਦੀ ਹੈ।
ਹਾਂ ਤੇਰੇ 8 ਆ ਨਾ।
ਹੂੰ।
ਚੱਲ ਕੋਈ ਨਹੀਂ, ਲੈ ਆਵਾਂਗੇ ਆਪਾਂ, ਹਜੇ ਦੀਵਾਲੀ ਤੇ ਬਹੁਤ ਦਿਨ ਪਏ। ਲਓ ਜੀ, ਇਹ ਤਾਂ ਹੋ ਗਏ ਸਾਰੇ ਪਰਿਵਾਰ ਦੇ ਵੀ ਸਾਰਿਆਂ ਦੇ ਕੱਪੜੇ ਹਨਾ। ਤੇ ਜਸ਼ਨੇ ਦੇ ਆਪਣੇ ਦੇ ਰੈਡੀਮੇਡ ਲਿਆ ਦਾਂਗੇ। ਤੇ ਹੁਣ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ। ਤੇਰਾ ਕੁਛ ਨੀ ਗਾ।
ਪਤਾ ਹੈ ਮੈਨੂੰ।
ਕੀ ਹੈ ਤੇਰਾ? ਮੇਰੀਆਂ ਚੱਪਲਾਂ। ਤੇ ਆਹ ਹੈਗੀਆਂ ਜੀ ਮੇਰੀਆਂ ਚੱਪਲਾਂ, ਮੈਂ ਲੈ ਕੇ ਆਈ ਹਾਂ ਆਪਦੇ ਵਾਸਤੇ। ਮੇਰੇ ਕੋਲ ਬਾਹਰ ਅੰਦਰ ਵਾਸਤੇ ਕੋਈ ਚੱਪਲਾਂ ਹੈ ਨਹੀਂ ਸੀਗੀਆਂ। ਤੇ
ਕਹਿ ਦੱਸੋ।
ਖੁੱਲਦੀ ਹੈ।
ਹਾਂ ਖੁੱਲਦੀਆਂ ਆਇਆ ਜੀ ਮੇਰੀਆਂ ਚੱਪਲਾਂ। ਇਹ ਲਾਈਆਂ ਆਪਾਂ ਨੂੰ 250 ਦੀਆਂ।
ਜੱਸੂ ਦਾ ਮੂੰਹ ਹੀ ਉੱਡ ਗਿਆ। ਹੂੰ।
ਤੇ ਦੱਸਿਓ ਜੀ ਕਮੈਂਟ ਕਰਕੇ ਸੋਹਣੀਆਂ ਹੈ ਕਿ ਨਹੀਂ। ਮੈਨੂੰ ਤਾਂ ਬਹੁਤ ਸੋਹਣੀਆਂ ਲੱਗੀਆਂ। ਪ੍ਰੀਤ ਸੋਹਣੀ ਹੈ? ਤੂੰ ਦੱਸ ਨਿੱਕੀ, ਸੋਹਣੀ ਹੈ?
ਬਹੁਤ ਸੋਹਣੀ ਹੈ।
ਬਹੁਤ ਸੋਹਣੀ ਹੈ। ਲਓ ਜੀ, ਇਹ ਹੈ ਮੇਰੀਆਂ ਚੱਪਲਾਂ। ਤੇ ਇੰਨੀ ਕੁ ਸ਼ਾਪਿੰਗ ਕਰਿਆ ਆਪਾਂ। ਹੁਣ ਤੂੰ ਐਂ ਗੈਸ ਕਰ ਵੀ ਤੇਰੇ ਵਾਸਤੇ ਕੀ ਹੋ ਸਕਦਾ ਹੈ। ਜੇ ਤੂੰ ਬੁੱਝ ਗਈ ਫਿਰ ਲਿਆ ਕੇ ਦੇਵਾਂਗੇ ਤੈਨੂੰ।
ਆ ਲਿਆ।
ਤੌਲੀਆ।
ਤੂੰ ਥੱਲੇ ਡਿੱਗ ਪਈ।
ਤੌਲੀਆ ਬਸ। ਹੋਰ ਕੁਛ ਹੋਰ ਗੈਸ ਕਰ।
ਤੂੰ ਜਮਾਂ ਹੀ ਥੱਲੇ ਡਿੱਗ ਪਈ, ਮਾੜੀ ਤਾਂ ਚੜ ਜਾ।
ਹੋਰ।
ਦੋ ਕੁ ਪੌੜੀਆਂ ਹੋਰ ਚੜ ਜਾ।
ਨਹੀਂ, ਥੱਲੇ ਆ ਜਾ, ਥੱਲੇ ਤਾਂ ਨਹੀਂ।
ਚੁੰਨੀ।
ਨਹੀਂ।
ਓਹੋ।
ਤੇਰੇ ਕੋਲ ਉਹ ਚੀਜ਼ ਹੈਗੀ ਆ, ਪਰ ਤੂੰ ਕੇਰਾ ਕੇਰਾ ਪਾਈ ਸੀ, ਫਿਰ ਤੂੰ ਘੱਟ ਹੀ ਪਾਈ ਹੈ। ਹੁਣ ਤਾਂ ਤੂੰ ਪਾਉਂਦੀ ਨਹੀਂ ਉਹ।
ਸੈਂਡਲ।
ਬੁੱਝ ਗਈ ਓਏ। ਜਾ ਜਸ਼ਨ, ਲਿਆ ਜਾ ਹੈ।
ਚੱਪਲਾਂ।
ਜੇ ਨਾ ਚੱਪਲਾਂ ਹੋਈਆਂ ਫਿਰ ਲੈਣੀਆਂ ਨਹੀਂ।
ਚੱਲ ਮੈਂ
ਥੱਲੇ ਡਿੱਗਿਆ ਮੈਂ।
ਚੱਲ ਪਈ।
ਹੂੰ।
ਉਹ ਮਾਸੀ ਵਾਲੀਆਂ ਹੈ।
ਹੈ?
ਮਾਸੀ ਵਾਲੀਆਂ।
ਕਿਹੜੀਆਂ?
ਥੱਲੇ।
ਚੱਪਲਾਂ।
ਨਾ ਨਾ, ਮੇਰੇ ਵਾਲੇ ਨਾਲ ਦੀਆਂ ਹੈ ਨਹੀਂ। ਕੀ ਹੈ ਇਹ 'ਚ? ਚੱਪਲਾਂ? ਚੱਪਲਾਂ ਕਿ ਸੈਂਡਲ?
ਸੈਂਡਲ।
ਕਲਰ।
ਆ ਤੂੰ ਨਾਟਕ ਮਾ ਦੇਂਗੀ।
ਹਟ ਜਾ ਪੁੱਤ, ਨਾ ਖੋਲ, ਗਵਾਚ ਜੂਗਾ।
ਅੱਛਾ।
ਭੈਣੇ ਟੁੱਟ ਜੂ ਇਹ, ਲੱਕੜ ਹੋਈ ਹੁੰਦੀ ਹੈ।
ਆ ਜੱਸੂ, ਜੱਸੂ ਕਰ ਦਈਏ।
ਕਾਲੇ ਹੈ।
ਤੇਰੇ ਕੋਲੇ ਸੀਗੇ ਨਾ?
ਬਲੈਕ ਕਲਰ ਦੇ। ਲਓ ਜੀ, ਖੜ ਜਾ।
ਪਾ ਕੇ ਤੇ ਵੇਖ, ਆ ਜਾਣਗੇ।
ਇਹ ਆ ਜੱਸੂ ਦੇ ਸੈਂਡਲ, ਇਹ ਆ ਜੱਸੂ ਦੇ ਬਰਥਡੇ ਗਿਫਟ। ਕਿੱਦਾਂ ਦੀ ਲੱਗੀ ਸੀ, ਮਾਸੀ ਤੂੰ ਨਹੀਂ ਬਰਥਡੇ ਗਿਫਟ ਦਿੱਤਾ, ਮਾਸੀ ਤੂੰ ਦੇ ਦੇ ਬਰਥਡੇ ਗਿਫਟ, ਕਿੱਦੇ ਦੇਂਗੀ, ਕਿੱਦੇ? ਕਿਵੇਂ ਸੋਹਣੇ ਆ?
ਬਹੁਤ ਸੋਹਣੇ ਹੈ।
ਹੈ?
ਪਾ ਕੇ ਦੇਖੀ।
ਲੈ ਦੇਖ ਪਾ ਕੇ।
ਪਾ ਕੇ ਵੇਖ ਫਿਰ, ਆਉਂਦੇ ਆ ਕਿ ਨਹੀਂ। ਫਿਰ ਬਦਲਨੇ ਕਰੇ ਆ।
ਨਹੀਂ, ਬਦਲਨੇ ਕਰੇ ਆ, ਵੱਡੇ ਛੋਟੇ ਹੋਏ।
ਉੱਤੇ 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 ਹੀ ਤੇ ਥੱਲੇ ਖਰਾਬ ਹੋ ਜਾਣਗੇ, ਬਦਲਨੇ ਨਹੀਂ ਉਹਨਾਂ ਨੇ।
ਇੱਥੇ ਬਹਿ ਕੇ ਪਾ ਲਾ ਨਾ ਉੱਤੇ ਹੀ ਪੁੱਤ।
ਆਈਂ ਪੈ ਜੂਗਾ ਤੇਰਾ ਪੈਰ ਤਾਂ।
ਬੜਾ ਵੱਡਾ ਨਹੀਂ।
ਮੈਨੂੰ ਤਾਂ ਠੀਕ ਲੱਗਦਾ ਕਿ ਵੱਡਾ ਹੈ।
ਵੱਡਾ ਵੱਡਾ। 4 ਨੰਬਰ ਆਊਗਾ ਇਹਦੇ।
ਮੈਂ ਇਹਨੂੰ ਛੋਟਾ ਆਖਿਆ ਸੀ, ਮੈਂ ਹੋਰ ਛੋਟਾ ਦਿਖਾ ਦੇ।
ਇਹ 5 ਨੰਬਰ ਸੀ। 4 ਆਊਗਾ ਇਹਦੇ, ਉਹ ਮਗਰ ਦੋ ਉਂਗਲਾਂ ਪਿਆ ਵੱਡਾ। ਨਾਲੇ ਆਹ ਚੀਜ਼ ਖੁੱਲੀ ਹੈ।
ਖੁੱਲੀ ਹੈ ਨਾ, ਵੱਡਾ। ਮੈਨੂੰ ਪਤਾ ਸੀ, ਮੈਂ ਕਿਹਾ ਵੱਡਾ ਹੋ।
4 ਨੰਬਰ ਆਊਗਾ ਪੁੱਤ, ਉਹ ਅਸੀਂ ਮੋੜ ਲਾਂਗੇ। ਮੈਂ ਕਿਹਾ ਪੈਰ ਛੋਟਾ, ਮੈਂ ਕਿਹਾ ਚੱਪਲ 5 ਨੰਬਰ ਆਖੀ ਜਾਂਦੀ ਹੈ।
ਤੇ ਹੋਰ 5 ਨੰਬਰ ਆਖਿਆ ਚੱਪਲ ਮੈਨੂੰ, ਫਿਰ ਇਹਦਾ ਮਤਲਬ ਚੱਪਲ ਵੀ ਵੱਡੀ ਹੈ।
ਤੇ ਹੋਰ ਵੱਡੀ ਆ ਤਾਂ ਪੈਰ ਕਿੱਡਾ ਗਾ ਵੇਖਣਾ, ਚੱਪਲ ਵੱਡੀ ਆ।
ਮੈਂ ਤੇਰੀ ਮੰਮਾ ਨੂੰ ਫੋਨ ਕਰਕੇ ਪੁੱਛਿਆ ਸੀ, ਮੈਂ ਕਿਹਾ ਇਹਦੀ ਚੱਪਲ ਦੱਸ, ਕਹਿੰਦੀ 5 ਨੰਬਰ ਹੈ।
4 ਨੰਬਰ ਆਊਗਾ ਇਹ।
ਹਾਂ, ਉੱਥੇ ਲਿਖਿਆ ਹੀ ਹੈ।
ਤੇ ਜੇ ਰੱਖ ਲੈ, ਜੇ ਰੱਖ ਲੈ ਤਾਂ ਗਾਂਹ ਪਾ ਲੈ।
ਤੇ ਫਿਰ ਚੱਪਲ ਦੇ ਤਾਂ ਮੇਚਦਾ ਹੀ ਹੈ। ਹੁਣ ਹੈਗਾ ਤੇਰੇ ਕੋਲ?
ਹੈਗੀ ਤਾਂ ਹੈ, ਬਲੈਕ ਕਲਰ ਦੇ ਹੈ ਜੀ।
ਆ ਪਿੱਛੇ ਨਹੀਂ ਲੱਗਿਆ।
ਆ ਨਹੀਂ ਲੱਗੇ।
ਤੇ ਫਿਰ ਇਹ ਕਿਹੜਾ ਰੱਖ ਲਾ ਗਾਂਹ, ਹੁਣ ਤੇਰੇ 6 ਮਹੀਨੇ, 6 ਮਹੀਨਿਆਂ ਨੂੰ ਪੈਰ ਵੱਧ ਜਾਊਗਾ।
ਹੈਗੇ ਆ। ਪਾ ਲਿਆ ਜੀ।
ਹੈਗੇ।
ਪਾ ਲਿਆ।
ਫਿਰ ਇਹ ਬਦਲ ਕੇ ਲਿਆਉਣਾ ਹੁਣ ਕਿ ਰੱਖੇ ਹੀ ਐਂ? ਦੇਖ ਹੁਣ ਤੇ ਤਾਂ ਬਦਲ ਕੇ ਲਿਆਵਾਂਗੇ, ਛੋਟਾ ਲਿਆਵਾਂਗੇ,
ਕੋਈ ਨੀ।
ਤੇ ਜੇ ਗਾਂਹ ਪਾਉਣੇ ਤਾਂ ਰੱਖ ਲਾ।
ਛੋਟਾ ਕਲਰ। ਕਲਰ
ਆਈ ਲੈਣੀ ਸੀ।
ਹੈ। ਚੱਲ ਤੇਰੀ ਮੰਮੀ ਨੂੰ ਪੁੱਛ ਲਈ, ਜੇ ਤੁਹਾਨੂੰ ਲੱਗਿਆ ਵੀ ਰੱਖਣੇ ਆ ਤਾਂ ਰੱਖ ਲਿਓ, ਜੇ ਬਦਲਨੇ ਹੋਏ ਫਿਰ ਬਦਲ ਆਵਾਂਗੇ।
ਇਹ ਤੂੰ ਬਦਲਨੇ।
ਠੀਕ ਹੈ।
ਲਓ ਜੀ, ਸਬਜ਼ੀ ਆਪਣੀ ਬਣ ਗਈ ਤੇ ਆਪਾਂ ਬਸ ਧਾਰਾਂ ਵੀ ਲਗਭਗ ਕੱਢ ਹੀ ਲਈਆਂ ਤੇ ਬਸ ਹੁਣ ਮਗਰ ਮਗਰ ਧਰ ਦਾਂਗੇ ਦੁੱਧ ਗਰਮ। ਤੇ ਪ੍ਰੀਤ ਹੋਰੀਆਂ ਜਾ ਵੜੀਆਂ ਜੀ, ਨਿੱਕੀ ਦੇ ਥੋੜੇ ਜਿਹੇ ਸੈਂਡਲ ਵੱਡੇ ਆ ਗਏ ਤੇ ਉਹ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਜੇ ਤੇਰੀ ਮੰਮੀ ਨੂੰ ਪੁੱਛ ਲਈ ਜੇ ਤਾਂ ਰੱਖਣੇ ਆ ਵੀ ਐਂ ਵੀ ਹੁਣ ਤਾਂ ਸਿਆਲ ਆਊਗਾ ਇਸ ਤੋਂ ਬਾਅਦ ਹਨਾ, ਵੀ ਬੂਟ ਹੀ ਪਾਉਣਗੇ ਤੇ ਵੀ ਜੇ ਗਾਂਹ ਗਰਮੀ ਨੂੰ ਤਾਂ ਆ ਜਾਣਗੇ, ਵੀ ਚਲ ਜੇ ਮੋੜਨੇ ਹੋਏ ਤਾਂ ਮੈਂ ਕਿਹਾ ਮੋੜ ਆਇਓ, ਫਿਰ ਛੋਟਾ ਲਿਆਇਓ ਇੱਕ ਨੰਬਰ। ਤੇ ਮੈਂ ਨਾ ਭੈਣ ਨੂੰ ਫੋਨ ਕਰਕੇ ਪੁੱਛਿਆ ਸੀ, ਮੈਂ ਕਿਹਾ ਚੱਪਲ ਦਾ ਨੰਬਰ ਦੱਸ, ਉਹਨੇ ਚੱਪਲ ਦਾ ਨੰਬਰ ਕਹਿੰਦੀ 5 ਆਉਂਦੀ, ਵਧੀਆ ਆਉਂਦੀ ਚੱਪਲ। ਫਿਰ ਮੈਂ ਸੈਂਡਲ ਵੀ 5 ਨੰਬਰ ਹੀ ਲੈ ਲਏ ਤੇ ਤਾਂ ਕਰਕੇ ਥੋੜੇ ਜਿਹੇ ਵੱਡੇ ਆ, ਹਜੇ ਖੁੱਲੇ ਆ ਸੈਂਡਲ। ਇੱਕ ਤਾਂ ਥੋੜਾ ਜਿਹਾ ਪੈਰ ਨਾ ਪਤਲਾ ਹੈ। ਤੇ ਬਾਕੀ ਦੱਸਿਓ ਜ਼ਰੂਰ ਜੀ, ਮੇਰੀਆਂ ਚੱਪਲਾਂ ਮੈਨੂੰ ਬਹੁਤ ਪਸੰਦ ਆਈਆਂ। ਉਹ ਤੁਰੇ ਹੋਏ ਆ ਇੱਧਰਲੇ ਪਾਸੇ।
ਚੱਪਲਾਂ?
ਮੇਰੀਆਂ ਚੱਪਲਾਂ।
ਅੱਛਾ, ਸੈਂਡਲ ਹੈ।
ਚੱਪਲਾਂ। ਲਓ ਜੀ, ਆਪਾਂ ਪਾਤਾ ਸਬਜ਼ੀ 'ਚ ਦੁੱਧ ਤੇ ਉਬਾਲਾ ਖਾ ਗਿਆ। ਦਾਦੀ ਪੋਤਾ ਲੜੀ ਜਾਂਦੇ ਆ। ਲਓ ਜੀ, ਇੱਧਰ ਆਪਣਾ ਦੁੱਧ ਹੋਈ ਜਾਂਦਾ ਗਰਮ ਤੇ ਮੈਂ ਆਟਾ ਛਾਣ ਰੱਖਿਆ। ਲਓ ਜੀ, ਟਾਈਮ ਹੋ ਗਿਆ 6:30 ਦਾ ਤੇ ਆਪਾਂ ਆਟਾ ਉਟਾ ਗੁੰਨ ਲਿਆ ਤੇ ਦੁੱਧ ਬਸ ਪਤੀਲੀ ਰਹਿ ਗਈ ਮਾਂਜਣ ਵਾਲੀ ਮੇਰੇ ਕੋਲ, ਦੁੱਧ ਵਾਲੇ ਭਾਂਡੇ ਤੇ ਹੋਰ ਆਪਾਂ ਕੇਰਾਂ ਕੰਮ ਜਿਹੜਾ ਬਸ ਰੋਟੀ ਲੱਗਣਾ, ਫਿਰ ਭਾਂਡੇ ਭੁੰਡੇ ਚੱਕ ਕੇ। ਤੇ ਜਸ਼ਨ ਦੇ ਡੈਡੀ ਪਿਆ ਕੇ ਹਟਿਆ ਪਸ਼ੂ ਨੂੰ ਪਾਣੀ। ਤੇ ਆਹ ਆਪਣਾ ਮੁੰਡਾ ਅੱਜ ਇਹਨਾਂ ਨੂੰ ਇੱਕ ਪਤਾ ਨਹੀਂ ਐਕਟੀਵਿਟੀ ਕਰਾਈ ਸਕੂਲ ਦੇ ਵਿੱਚ ਭੱਜਣ ਵਾਲੀ, ਕੌਣ ਕਿਤੋਂ ਮੂਹਰੇ ਨਿਕਲੂਗਾ, ਥੱਕੂ ਕਿਹੜਾ ਏ ਹੋਰ?
ਗਲਾਸਾਂ ਵਾਲੀ ਸੀ, ਗਲਾਸ ਚੱਕ ਕੇ ਇਕੱਠੇ ਕਰਨੇ ਸੀ।
ਆਹੋ ਆਹੋ, ਜਿਹੜਾ ਪਹਿਲਾਂ ਇਕੱਠੇ ਕਰੂਗਾ। ਅੱਛਾ ਠੀਕ ਹੈ, ਫਿਰ ਕੌਣ ਜਿੱਤਿਆ?
ਦੋ ਕਿਹਾ ਤਾਂ ਦੋ ਦੋ ਰੋਲ ਨੰਬਰਾਂ ਦਾ ਕਰਾਇਆ ਸੀਗਾ।
ਅੱਛਾ ਅੱਛਾ। ਥੱਕੇ ਆ ਜੀ, ਪ੍ਰੀਤ ਵੀ ਫੁੱਲ ਥੱਕੀ ਆ ਜੀ, ਮਾਸੀ ਲੱਤਾਂ ਦੁਖੀ ਜਾਂਦੀਆਂ। ਤੇ ਬਸ ਪਾਣੀ ਧਾਣੀ ਪਿਆਤਾ ਤੇ ਮੰਮੀ ਪਾਉਂਦੇ ਆ ਪਸ਼ੂਆਂ ਨੂੰ ਲੇਟੀ ਦਾਣਾ। ਲੇਟੀ ਦਾਣਾ ਤਾਂ ਕਿਹੜਾ, ਕੱਲਾ ਚੂਰਾ ਹੀ ਪਾਉਣੇ ਹੁੰਦੇ ਆਪਾਂ। ਤੇ ਵਧੀਆ ਚਾਰਨਾ ਪਸ਼ੂਆਂ ਦਾ ਫਰਕ ਪੈ ਗਿਆ ਦੁੱਧ ਦਾ। ਕਿਉਂ ਬਈ, ਆ ਜਾ, ਖੜਾ ਹੋ ਜਾ। ਕਿ ਹੋਣਾ ਨਹੀਂ ਖੜਾ? ਥੱਕਿਆ ਪਿਆ। ਲੋ, ਡੈਡੀ ਗਏ ਆ ਜੀ ਟਰੈਕਟਰ ਲੈ ਕੇ ਤੇ ਕੱਲ ਨੂੰ ਡੈਡੀ ਨੇ ਜਾਣਾ ਹੈਗਾ ਪੰਜਾਬ। ਪੰਜਾਬ ਤੁਸੀਂ ਆਂਹਦੇ ਹੋਵੋਗੇ ਕਿਵੇਂ? ਤੇ ਵਾਹਿਗੁਰੂ ਨੇ, ਅਸੀਂ ਕਰਮ ਵਾਲੇ ਆ ਜੀ, ਹਨਾ, ਵਾਹਿਗੁਰੂ ਨੇ ਸੇਵਾ ਬਖਸ਼ੀ ਹੈ ਸਾਨੂੰ, ਸੇਵਾ ਬਖਸ਼ੀ ਹੈ ਸਾਨੂੰ ਜੀ। ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਕਾਰਨ ਜਿਹੜਾ ਵਾਹਣਾਂ ਦੇ ਵਿੱਚ ਰੇਤਾ ਇਕੱਠਾ ਹੋਇਆ ਤੇ ਡੈਡੀ ਸਾਡਾ ਟਰੈਕਟਰ ਜਾਊਗਾ, ਡੈਡੀ ਜਾਣਗੇ ਟਰੈਕਟਰ ਲੈ ਕੇ। ਤੇ ਚਲੋ।
ਡੱਬਿਆਂ ਦੇ ਵਿੱਚ ਆ ਪੁੱਤ, ਹਜੇ ਮੈਂ ਕੱਢਣੀਆਂ ਕੱਢਦੀ ਹਾਂ। ਤੇ 2-4 ਦਿਨਾਂ ਦੀ ਜਿਹੜੀ ਸੇਵਾ ਹਨਾ ਕਰਕੇ ਆਵਾਂਗੇ। ਡੈਡੀ ਕਹਿੰਦੇ ਜ਼ਰੂਰ ਜਾਵਾਂਗੇ ਕਹਿੰਦਾ ਆਪਾਂ ਆਪਣਾ ਟਰੈਕਟਰ ਲੈ ਕੇ, ਤੇ ਕੱਲ੍ਹ ਨੂੰ ਡੈਡੀ ਨੇ ਜਾਣਾ ਟਰੈਕਟਰ ਲੈ ਕੇ। ਤੇ ਚਲੋ ਵੀ ਜਿਹੜੀ ਵੀ ਹਨਾ 4-5 ਦਿਨ, ਪੰਜ ਜਿੰਨੇ ਦਿਨ ਲੱਗਣਗੇ ਤੇ ਉਹਨੇ ਕੁ ਦਿਨਾਂ ਦੀ ਸੇਵਾ ਜ਼ਰੂਰ ਕਰਕੇ ਆਵਾਂਗੇ। ਸੇਵਾ ਦੇ ਵਿੱਚ ਆਪਦਾ ਹਿੱਸਾ ਜ਼ਰੂਰ ਪਾ ਕੇ ਆਵਾਂਗੇ। ਤੇ ਆਪਣਾ ਟਰੈਕਟਰ ਚਲੋ ਹਨਾ, ਅਸੀਂ ਵੀ ਕਰਮ ਵਾਲੇ ਆ ਤੇ ਟਰੈਕਟਰ ਵੀ ਕਰਮ ਵਾਲਾ ਜਿਹੜਾ ਸਾਡਾ ਸੇਵਾ ਤੇ ਜਾ ਰਿਹਾ ਹਨਾ।
ਕਰਮ ਵਾਲਾ ਟਰੈਕਟਰ।
ਤੇ ਜਸ਼ਨ ਆਪਣਾ ਰੋਟੀਆਂ ਕੱਢ ਰਿਹਾ। ਡੱਬੇ ਸਾਡੇ ਬਹੁਤ ਖਰਾਬ ਹੈ ਜੀ, ਦੇਖਣ ਵਾਲੇ ਹੈ ਨਹੀਂ, ਤੇ ਅਸੀਂ ਇਹ ਦਿਖਾਉਂਦੇ ਨਹੀਂ ਹੁੰਦੇ ਅਸੀਂ ਡੱਬੇ, ਅਸੀਂ ਓਹਲੇ ਰੱਖਦੇ ਹੁੰਦੇ ਹਾਂ। ਦੀਵਾਲੀ ਵੇਲੇ ਤੋਂ ਚੇਂਜ ਕਰਕੇ ਲਿਆਵਾਂਗੇ ਡੱਬੇ। ਤੇ ਅਸੀਂ ਲੈ ਤਾਂ ਭਲਾਂ ਦੀ ਅੱਜ ਹੀ ਆਉਂਦੇ, ਪਰ ਸਾਨੂੰ ਐਂ ਜੇ ਹੋ ਗਿਆ ਵੀ ਦੀਵਾਲੀ ਦੇ ਜਮਾਂ ਕੋਲੇ ਜੀ ਇੱਕ ਅੱਧੇ ਦਿਨ ਪਹਿਲਾਂ ਫੇਰ ਲੈ ਕੇ ਆਵਾਂ, ਫੇਰ ਚੇਂਜ ਕਰਾਂਗੇ, ਨਾਲੇ ਤਾਂ ਭਾਂਡਾ ਲਿਆਂਦਾ ਚੰਗਾ ਹੁੰਦਾ। ਤੇ ਚਲੋ ਜੀ ਬਸ ਹੁਣ ਤਾਂ ਦਿਨ ਦਾ ਹੁਣ ਦੱਸ ਬਹੁਤ ਆ। ਮੈਂ ਤਾਂ ਕਹਿੰਦਾ ਹਾਏ ਅੱਜ ਇੰਨੀਆਂ ਰੋਟੀਆਂ ਪਈਆਂ, ਕਿਸੇ ਨੇ ਨਹੀਂ ਖਾਧੀਆਂ। ਜਸ਼ਨ ਨੇ ਆਪਣੇ ਨੇ ਫੋਨ ਕਰਤਾ, ਕਹਿੰਦਾ ਮੰਮੀ ਭੁਜਗਾ ਲਿਆ ਦਿਓ। ਫਿਰ ਇਹਨੂੰ ਭੁਜਗਾ ਆਏ ਆਏ ਕਰ, ਆਏ ਕਰ, ਮੇਰੀ ਗੱਲ ਸੁਣ, ਇਹਨਾਂ ਚੋਂ 17 ਕਿੰਨੀਆਂ ਛੇ ਛੇ ਮਸਾਂ ਖਾਣਗੇ।
17
ਚੱਲ ਜਿੰਨੀਆਂ ਖਾਂਦੇ ਪਾ ਦੇ, ਮੁੜ ਕੇ ਤੂੰ ਐਂ ਕਰ ਕੱਟੀਆਂ ਵੱਛੀਆਂ ਨੂੰ ਨਿੱਕੀਆਂ ਨੂੰ ਚਾਰੇ ਜਗ੍ਹਾ ਪਾ ਦੇ, ਪਾ ਦੇ ਜਿੰਨੀਆਂ ਪਾਉਣੀਆਂ।
ਕਿਰਨੀਆਂ
ਕੀੜੀਆਂ ਡੱਬਿਆਂ 'ਚ ਵੜ ਗਈਆਂ, ਉੱਤੇ ਨਾ ਚੜਾ ਲਈ। ਤੇ ਚਲੋ ਜੀ ਜਸ਼ਨ ਆਪਣਾ ਪਾਉਂਦਾ ਰੋਟੀ। ਤੇ ਕੁਛ ਕੁ ਕੰਮ ਇਹਨਾਂ ਨੇ ਸਕੂਲ ਦਾ ਕਰ ਲਿਆ, ਪ੍ਰੀਤ ਆਈ ਸੀ, ਕੁਛ ਟਾਈਮ ਫਿਰ ਖੇਡੇ, ਕੁਛ ਟਾਈਮ ਬਸ।
ਸ਼ੁਰੂ।
ਤੇ ਬਾਕੀ ਜੀ ਕੱਪੜੇ ਆਪਾਂ ਹੁਣ ਮੰਮੀ ਦੇ ਵੀ ਲਿਆਤੇ ਹਨਾ, ਸਾਰਿਆਂ ਦੇ ਲਿਆਤੇ ਕੇਰਾਂ ਆਪਾਂ ਆਪਦੀ ਤਾਂ ਪੇਮੈਂਟ ਚੋਂ ਸਾਰਿਆਂ ਨੂੰ ਐਂ ਉਹ ਕਰਤਾ ਹਨਾ, ਵੀ ਕੋਈ ਐਂ ਨਾ ਆਖੇ ਵੀ ਹਾਂ ਵੀ ਚੱਲ ਮੈਨੂੰ ਨਹੀਂ ਦਵਾਏ, ਮੈਨੂੰ ਨਹੀਂ ਉਹ ਕਰਿਆ ਹਨਾ।
ਐਨੀ
ਆਪਾਂ ਤਾਂ ਮੰਮੀ ਨੂੰ ਵੀ ਕਹਿ ਤਾ ਸੀ, ਮੈਂ ਕਿਹਾ ਮੰਮੀ ਜਿਹੜਾ ਮਰਜ਼ੀ ਲੈ ਲਾ, ਜਿਹੜਾ ਤੇਰੇ ਪਸੰਦ ਆਉਂਦਾ, ਉੱਤੇ ਨਾ ਧਰ, ਕੀੜੀਆਂ ਨਾ ਹੋਣ, ਝਾੜ ਕੇ ਪਾਈ ਸਮਾਰ ਕੇ।
ਹਮ ਲਾਜਮੀ
ਤੇ ਬਸ ਜੀ ਹੁਣ ਆਏ ਜੇ
ਉਹ ਪਾਣੀ ਆ, ਪਾਣੀ ਆ, ਪਾਣੀ ਆ।
ਹਟ ਜਾ। ਤੇ ਹੁਣ ਬਸ ਚਲੋ ਜੀ ਹੁਣ ਕੇਰਾਂ ਆਦੇ ਹੁੰਦੇ ਆ ਵੀ ਸਾਰਿਆਂ ਦੀ ਉਹ ਕਰਤਾ ਹਨਾ, ਸਾਰਿਆਂ ਦਾ ਮਾਣ ਤਾਣ ਆਦੇ ਹੁੰਦੇ ਆ ਕਰਤਾ। ਹੁਣ ਵਾਹਿਗੁਰੂ ਬਸ ਇੰਨਾ ਹੀ ਅਰਦਾਸ ਕਰਦੇ ਆ ਵੀ ਸਾਰੇ ਜਣੇ ਵੀ ਆਖਣ ਵੀ ਹਾਂ ਵੀ ਚਲੋ ਭਈ ਵਧੀਆ ਕੰਮ ਕਰਿਆ ਹਨਾ, ਵਧੀਆ ਚੈਨਲ ਆਪਣਾ ਚੱਲੀ ਜਾਵੇ, ਚਲੋ ਵਧੀਆ ਵੀ ਅੱਗੇ ਦੀ ਅੱਗੇ ਵੀ ਗਰੋਥ ਹੋਰ ਹੋਵੇ ਹਨਾ ਚੈਨਲ ਦੀ। ਤੇ ਵਾਹਿਗੁਰੂ ਹਜੇ ਤਾਂ ਚਲੋ ਆਪਾਂ ਵੀ ਇਕੱਲੇ ਕੱਪੜੇ ਕੱਪੜੇ ਕਰੇ, ਵਾਹਿਗੁਰੂ ਇੰਨੇ ਜੋਗਾ ਕਰਦੇ ਹਨਾ ਵੀ ਜਿਹੜੀ ਗੱਲ ਕਿਹਾ ਕਰਨ, ਜਿਹੜੀ ਚੀਜ਼ ਮੰਗਿਆ ਕਰਨ, ਆਪਾਂ ਉਹ ਚੀਜ਼ ਲਿਆਉਣ ਜੋਗੇ ਹੋ ਜਾਈਏ ਹਨਾ, ਇੰਨੇ ਜੋਗੇ ਹੋ ਜਾਈਏ ਵੀ ਆਪਾਂ ਹਨਾ ਵੀ ਚਲੋ ਵੀ ਖੇਤੀਬਾੜੀ 'ਚੋਂ ਤੁਹਾਨੂੰ ਵੀ ਪਤਾ ਹੈ ਜੀ ਹਨਾ ਕਿ ਖਰਚੇ ਬਹੁਤ ਹੋ ਜਾਂਦੇ, ਕਿੰਨਾ ਕੁ ਬਚਦਾ ਕੀ ਬਚਦਾ ਉਹ ਤਾਂ ਸਾਰਿਆਂ ਨੂੰ ਪਤਾ ਹੀ, ਭੈਣ ਭਰਾ ਜਿਹੜੇ ਖੇਤੀਬਾੜੀ ਕਰਦੇ ਆ, ਜ਼ਿਮੀਂਦਾਰ ਆ ਹਨਾ। ਤੇ ਹੋਰ ਲੱਗਣ ਨੂੰ ਥਾਂ ਪਹਿਲਾਂ ਹੋ ਜਾਂਦਾ ਹੈ ਤੇ ਫਸਲ ਆਉਂਦੀ ਹੈ ਬਾਅਦ ਦੇ ਵਿੱਚ। ਤੇ ਚਲੋ ਜੀ ਆਪਣਾ ਇੰਨਾ ਕੁ ਚਲੋ ਜਿੰਨਾ ਕੁ ਵੀ ਆਪਾਂ ਨੂੰ ਆਪਣੀ ਪੇਮੈਂਟ ਆਉਂਦੀ ਹੈ, ਚਲੋ ਆਪਾਂ ਸਹਾਰਾ ਲਵਾਉਣ ਜੋਗੇ ਹੋ ਗਏ ਹਨਾ, ਇੰਨੀ ਗੱਲ ਬਹੁਤ ਹੁੰਦੀ ਹੈ। ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਆਪਦੇ ਪਰਿਵਾਰ ਦੇ ਲਈ ਕੁਛ ਵੀ ਲੈ ਕੇ ਆਉਣੇ ਆ, ਬਹੁਤ ਵਧੀਆ ਲੱਗਦਾ ਹਨਾ, ਮਨ ਨੂੰ ਬਹੁਤ ਸੰਤੁਸ਼ਟੀ ਜਿਹੀ ਹੋ ਜਾਂਦੀ, ਸ਼ਾਂਤੀ ਜਿਹੀ ਮਿਲਦੀ ਹੈ, ਮਨ ਨੂੰ ਵਧੀਆ ਲੱਗਦਾ ਗਾ, ਸਕੂਨ ਜਿਹਾ ਮਿਲਦਾ ਵੀ ਆਪਦੇ ਪਰਿਵਾਰ ਲਈ ਆਪਾਂ ਅੱਜ ਕੁਛ ਕਰਨ ਜੋਗੇ ਹੋ ਗਏ, ਵਧੀਆ ਲੱਗਦਾ। ਚਲੋ ਜ਼ਿਆਦਾ ਤਾਂ ਨਹੀਂ, ਜਿੰਨੇ ਜੋਗੇ ਵਾਹਿਗੁਰੂ ਨੇ ਕਰੇ ਆ ਉਨੇ ਜੋਗਾ ਆਪਾਂ ਉਨਾ ਕੁ ਕਰਤਾ, ਹੈ ਨਾ। ਅਤੇ ਚਲੋ ਬਸ ਸਾਰੇ ਜਣੇ ਅਰਦਾਸ ਕਰਿਓ ਵੀ ਆਪਾਂ ਹੋਰ ਵੀ ਉਹ ਕਰੀਏ, ਹੈ ਨਾ, ਵੀ ਹੋਰ ਵੀ ਜਿਹੜੇ ਵੀ ਜੇ ਕੋਈ ਵੀ ਇਹਨਾਂ ਦੀ ਜੇ ਦਿਲ ਦੀ ਰੀਝ ਹੋਵੇ, ਕੋਈ ਗੱਲ ਹੋਵੇ, ਕੋਈ ਚੀਜ਼ ਵਸਤ ਲਿਆਉਣੀ ਹੋਵੇ, ਆਪਾਂ ਇੰਨੇ ਕੁ ਹੋ ਜਾਈਏ ਲਿਆਉਣ ਜੋਗਰੇ ਵੀ ਕਹਿਣ 'ਤੇ ਆਪਾਂ ਉਹਦੀ ਲਿਆ ਕੇ ਦੇ ਦਈਏ। ਅਤੇ ਬਸ ਜੀ ਵਧੀਆ ਲੱਗਿਆ ਅੱਜ, ਹੈ ਨਾ, ਅੱਜ ਵਾਲੀ ਖਰੀਦਦਾਰੀ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਭਲਾਂ ਦੀ ਥੋੜ੍ਹੀ ਵੀ ਚਲੋ ਐਂ ਹੁੰਦਾ ਵੀ ਚਲੋ ਜਿਹੜੇ ਹਿਸਾਬ ਨਾਲ ਜਿੰਨਾ ਕੁ ਸਮਾਨ ਲਿਆਂਦਾ ਵੀ ਆਪਾਂ ਕਾਫੀ ਪੈਸੇ ਲਾਏ ਅੱਜ, ਹੈ ਨਾ। ਅਤੇ ਚਲੋ ਕੋਈ ਨਹੀਂ, ਆਖਦੇ ਹੁੰਦੇ ਆ ਤਿੱਥ ਤਿਉਹਾਰ ਹੁੰਦਾ, ਹੈ ਨਾ, ਚਲੋ ਵਧੀਆ ਹੁੰਦਾ। ਚਲੋ ਇੱਕ ਮੇਰੀ ਰੀਝ ਸੀਗੀ ਜੀ, ਮੋਬਾਇਲਾਂ ਦੇ ਵਿੱਚ ਮੈਂ ਦੇਖਦੀ ਹਾਂ ਨਹੀਂ, ਮੈਨੂੰ ਕੋਈ ਸੂਟ ਲਿਆਉਣ ਨੂੰ ਮੇਰਾ ਹੈ ਨਹੀਂ ਸੀਗਾ ਇਰਾਦਾ, ਕਿਉਂਕਿ ਅਤੇ ਵੀ ਦੀਵਾਲੀ ਵੇਲੇ ਵੀ ਆਪਾਂ ਆਮ ਜਿਹੜੇ ਹੁਣ ਸੂਟ ਸਿਉਂਤੇ ਆ ਮੈਂ ਭਲਾਂ ਦੀ ਉਹੀ ਪਾ ਲੈਂਦੀ, ਪਰ ਐਂ ਵੀ ਨਹੀਂ ਪਤਾ ਹਜੇ ਮੈਥੋਂ ਤਿਆਰ ਹੋਇਆ ਕਰਿਆ ਜਾਊਗਾ ਕਿ ਨਹੀਂ ਦੀਵਾਲੀ ਵੇਲੇ ਨੂੰ, ਕਿਉਂਕਿ ਵਿੱਚ ਦੀ ਸਾਫ਼ ਸਾਫ਼ ਸਫਾਈਆਂ ਕਰਨੀਆਂ, ਫਿਰ ਤੁਹਾਨੂੰ ਸਾਰੇ ਮੰਜਿਆਂ ਦੀਆਂ ਚਾਦਰਾਂ ਚੁਦਰਾਂ ਦਰੀਆਂ ਖੇਸ ਧੋਣੇ ਆ, ਫਿਰ ਵਿੱਚ ਦੀ ਦੀਵਾਲੀ ਤੋਂ ਪਹਿਲਾਂ ਜਿਹੜਾ ਹਫ਼ਤਾ ਖੰਡ ਨਰਮੇ 'ਚ ਲੱਗੂਗਾ ਉਹ ਵੀ ਚੁੱਕਣਾ, ਨਰਮਾ ਵੀ ਕੰਪਲੀਟ ਕਰਨਾ। ਵੀ ਚਲੋ ਕੋਸ਼ਿਸ਼ ਕਰਾਂਗੇ ਵੀ ਚਲੋ ਜਿੰਨਾ ਕੁ ਹੋਊਗਾ, ਪਰ ਜਿੰਨਾ ਕੁ ਹੋਊਗਾ ਨਹੀਂ, ਮੇਰਾ ਇਰਾਦਾ ਵੀ ਜੇ ਮੈਂ ਸ਼ੁਰੂ ਕਰਤਾ ਤਾਂ ਕੰਪਲੀਟ ਹੀ ਕਰੂੰਗੀ, ਭਲਾ ਦੀ ਦੀਵਾਲੀ ਤੋਂ ਬਾਅਦ ਕਰਾਂ ਅਤੇ ਭਲਾ ਪਹਿਲਾਂ ਕਰਾਂ। ਜੇ ਸ਼ੁਰੂ ਕਰ ਲਿਆ ਫਿਰ ਮੈਂ ਲਮਕਾਉਂਦੀ ਨਹੀਂ ਗੀ, 2-4 ਦਿਨਾਂ 'ਚ ਕੰਪਲੀਟ ਕਰ ਦੂੰ, ਕਿਉਂਕਿ ਕੱਪੜਾ ਹੱਥਾਂ ਦੇ ਵਿੱਚ ਹੀ ਖਰਾਬ ਹੋ ਜਾਂਦਾ। ਅਤੇ ਬਸ ਜੇ ਮੈਂ ਲੱਗ ਗਈ ਤਾਂ ਫਿਰ ਕੰਪਲੀਟ ਕਰਕੇ ਹੀ ਖਹਿੜਾ ਛੱਡੂੰਗੀ। ਅਤੇ ਚਲੋ ਜੀ ਵਿੱਚ ਦੀ ਟਾਈਮ ਲੱਗਿਆ ਤਾਂ ਜੇ ਮੈਨੂੰ ਲੱਗਿਆ ਵੀ 4-5 ਦਿਨਾਂ ਦਾ ਮੇਰੇ ਕੋਲ ਵਿੱਚ ਦੀ ਗੈਪ ਹੈਗਾ, ਫਿਰ ਮੈਂ ਤਿਆਰ ਕਰ ਲੂੰ। ਜੇ ਮੈਨੂੰ ਲੱਗਿਆ ਵੀ ਨਹੀਂ ਟਾਈਮ ਹੈਗਾ ਲਖਵੀਰੇ ਨਾ ਰਿਸਕ ਲੈ, ਫਿਰ ਆਪਾਂ ਦੀਵਾਲੀ ਤੋਂ ਬਾਅਦ ਆਰਾਮ ਨਾਲ ਫ੍ਰੀ ਹੋ ਕੇ ਫਿਰ ਤਿਆਰ ਕਰ ਲਾਂਗੇ। ਅਤੇ ਬਸ ਮੇਰੀ ਰੀਝ ਸੀਗੀ ਜੀ ਇੱਕ ਮੈਂ ਸੂਟ ਮੈਂ ਕਿਹਾ ਮੈਂ ਆਪੇ ਤਿਆਰ ਕਰਕੇ ਦੇਖਣਾ। ਅਤੇ ਮੈਨੂੰ ਇੰਨਾ ਵਿਸ਼ਵਾਸ ਹੁੰਦਾ ਜੀ, ਜਿਹੜੀ ਚੀਜ਼ ਮੈਂ YouTube 'ਤੇ ਦੇਖ ਲਾਂ ਅਤੇ ਉਹ ਚੀਜ਼ ਮੈਨੂੰ ਪਤਾ ਹੁੰਦਾ ਵੀ ਮੈਂ ਕਰ ਲੂੰਗੀ, ਹੈ ਨਾ। ਇਹ ਚੀਜ਼ ਦਾ ਕੋਈ ਉਹ ਨਹੀਂ ਹੁੰਦਾ ਵੀ ਹਾਂ ਮੈਂ ਕਰ ਲੂੰਗੀ। ਮੈਨੂੰ ਜਦੋਂ ਮੇਰੇ ਮਨ ਨੂੰ ਲੱਗਦਾ ਨਾ ਵੀ ਹਾਂ ਵੀ ਇਹ ਕੋਈ ਔਖਾ ਨਹੀਂ ਵੀ ਤੂੰ ਕਰ ਲੇਂਗੀ, ਫਿਰ ਮੈਂ ਕਰ ਲੈਂਦੀ ਹੁੰਦੀ ਹਾਂ। ਅਤੇ ਆਖਦੇ ਹੁੰਦਾ ਹਰੇਕ ਕੋਈ ਵੀ ਕੰਮ ਆ ਜਿਹੜਾ ਇੱਕ ਵਾਰੀ ਕਰਕੇ ਦੇਖਣਾ ਚਾਹੀਦਾ। ਜੇ ਹੱਥ ਖੁੱਲ੍ਹ ਗਿਆ, ਹੈ ਨਾ, ਵਧੀਆ, ਤਾਂ ਭੈਣ ਦਾ ਬਣਾ ਦੂੰ, ਭਰਜਾਈ ਦਾ ਬਣਾ ਦੂੰ, ਇੱਕ ਮੰਮੀ ਦਾ ਬਣਾ ਦੂੰ, ਹੈ ਨਾ। ਅਤੇ ਕੇਰਾਂ ਹੱਥ ਆਪਦੇ ਸੂਟ 'ਤੇ ਖੋਲ੍ਹਾਂਗੇ। ਨਿੱਕੀ ਜੱਸੂ ਬਹੁਤ ਆਈ ਸੀ, ਮਾਸੀ ਮੇਰਾ ਵੀ ਬਣਾ ਦੀ, ਮੈਂ ਕਿਹਾ ਕੋਈ ਨਹੀਂ ਤੇਰਾ ਵੀ ਬਣਾ ਦੂੰ, ਪ੍ਰੀਤ ਦਾ ਵੀ ਬਣਾ ਦੂੰ। ਅਤੇ ਕੇਰਾਂ ਹੱਥ ਖੋਲ੍ਹਦੇ ਹਾਂ, ਆਪਦੇ ਸੂਟ ਆਪਦਾ ਤਿਆਰ ਕਰਦੇ ਹਾਂ। ਚਲੋ ਜੀ ਗੱਲਾਂ ਗੱਲਾਂ 'ਚ ਆਪਾਂ ਟਾਈਮ ਕਾਫੀ ਹੈ, ਅਤੇ ਮੈਂ ਦੁੱਧ ਪਤੀਲੀ ਆਪਣੀ ਮਾਂਜ ਕੇ ਅਤੇ ਰੋਟੀਆਂ ਲੱਗ ਜਾ। ਅਤੇ ਚਲੋ ਜੀ ਕੱਲ੍ਹ ਨੂੰ ਮਿਲਾਂਗੇ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਅੱਜ ਵਾਲੀ ਸ਼ਾਪਿੰਗ ਖਰੀਦਦਾਰੀ ਸਾਡੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਸਾਰੇ ਜਣੇ ਭੈਣ ਭਰਾ ਕਮੈਂਟ ਕਰਦੇ ਆ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਨੂੰ ਲਾਈਕ ਕਰਦੇ ਆ, ਤੇ ਬਾਕੀ ਹਾਈਪ ਵੀਡੀਓ ਨੂੰ ਜ਼ਰੂਰ ਕਰਦਿਆ ਕਰੋ ਜੀ, ਹਨਾ। ਹਾਈਪ ਕਰਨ ਨਾਲ ਥੋੜ੍ਹਾ ਜਿਹਾ ਆਪਣੇ ਚੈਨਲ ਦੀ ਗਰੋਥ ਹੋ ਜਾਂਦੀ ਹੈ, ਹਨਾ। ਹਾਈਪ ਜ਼ਰੂਰ ਕਰਦਿਆ ਕਰੋ ਭੈਣ ਭਰਾ ਸਾਰੇ, ਲਾਜ਼ਮੀ ਕਰਦਿਆ ਕਰੋ, ਕਿਉਂਕਿ ਇਹਦੇ 'ਚ ਤੁਹਾਡਾ ਵੀ ਆਪਾਂ ਮੈਨੂੰ ਲੱਗਦਾ ਇਹਦੇ 'ਚ ਇੱਕ ਲਿਮਟ ਹੁੰਦੀ ਹੈ ਵੀ ਹਫ਼ਤੇ 'ਚ ਆਪਾਂ ਸ਼ਾਇਦ 2 ਵਾਰੀ ਕਰ ਸਕਦੇ ਹਾਂ ਹਾਈਪ। ਤੇ ਬਾਕੀ ਇੰਨਾ ਤਾਂ ਮੈਨੂੰ ਵੀ ਪਤਾ ਹੈ ਨਹੀਂਗਾ, ਪਰ ਸਾਰੇ ਭੈਣ ਭਰਾ ਜ਼ਰੂਰ ਹਾਈਪ ਚੈਨਲ ਨੂੰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਚਲੋ ਜੀ ਅੱਜ ਵਾਲੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਜਿਹੜੇ ਭੈਣ ਭਰਾ ਨਵੇਂ ਹੁੰਦੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇਕਰ ਵੀਡੀਓ ਖਾ ਲੀਆਂ।
ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਸਾਰ ਹੈ ਪਾਇਆ, ਕੱਟੀਆਂ ਬੱਚੀਆਂ ਨੂੰ ਚਾਰਿਆ ਪੁੱਤ, ਹੋਰ ਸੁੱਕ ਜਾਣਗੀਆਂ ਫਿਰ ਪਈਆਂ।
ਪਾਇਆ ਮੈਂ ਉਹਨਾਂ ਨੂੰ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।